ਮਟੀਰੀਅਲ ਦੇ ਵਿੱਚ ਬਹੁਤ ਕਮੀ ਆ। ਮਟੀਰੀਅਲ ਜਿਹੜਾ ਮੈਂ ਤਾਂ ਆਪਦੇ ਅੱਖੀਂ ਇੱਥੇ ਦੇਖਦਾ ਰਿਹਾ ਆ, ਇੱਕ ਗੱਡੀ ਦੇ ਨਾਲ ਇੱਥੇ 50 50, 100 100 100 ਫੁੱਟ ਕਰਦੇ ਰਹੇ ਆ ਤੇ ਥੱਲੇ ਜ਼ੀਰੋ ਲੈਵਲ ਤੇ ਵੱਧ ਤੋਂ ਵੱਧ ਪੌਣੀ ਇੰਚੀ ਮਾਲ ਪਾ ਕੇ ਤੇ ਸਾਈਡਾਂ ਨੂੰ ਲੈ ਜਾਣਾ 1 ਇੰਚੀ ਤੇ ਉੱਤੇ ਆ ਕੇ 2.5 3 ਇੰਚੀ ਸ਼ੋਅ ਕਰ ਦੇਣਾ। ਇਹਦੇ ਜੁਆਇੰਟ ਜਿਹੜੇ ਜੁਆਇੰਟ ਬਿਲਕੁਲ ਸਹੀ ਨਹੀਂ, ਥੱਲੇ ਕੋਈ ਪੋਲੋਥੀਨ ਨਹੀਂ, ਥੱਲੇ ਕੋਈ ਇਹਨਾਂ ਨੇ ਜਿਹੜੇ ਗਰੂਪ ਭਰੇ ਆ, ਜੁਆਇੰਟ ਭਰੇ ਆ, ਉਹ ਵੀ ਬਰਾਬਰ ਨਹੀਂ ਭਰੇ।
ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਵਿਖਾ ਰਹੇ ਤੁਹਾਨੂੰ ਪਿੰਡ ਮਹੇੜੂ ਖਾਸ ਤਹਿਸੀਲ ਨਕੋਦਰ ਦੀਆਂ, ਜਿੱਥੇ ਕਿ ਅੱਜ ਸਵੇਰੇ ਇੱਕ ਹਾਦਸਾ ਪੇਸ਼ ਆਇਆ। ਨਹਿਰ ਜਿਹੜੀ ਕਿ ਪ੍ਰਸ਼ਾਸਨ ਵੱਲੋਂ ਸਾਰੀਆਂ ਸੂਬਾ ਪੰਜਾਬ ਦੀਆਂ ਨਹਿਰਾਂ ਪੱਕੀਆਂ ਕਰਾਈਆਂ ਗਈਆਂ ਸਨ, ਉਹਨਾਂ ਵਿੱਚੋਂ ਇੱਕ ਨਹਿਰ 'ਚ ਇੱਕ ਹਾਦਸਾ ਪੇਸ਼ ਆਇਆ ਕਿ ਨਹਿਰ ਦਾ ਜਿਹੜਾ ਬੰਨ੍ਹ ਟੁੱਟ ਗਿਆ ਹੈ ਔਰ ਪ੍ਰਸ਼ਾਸਨੀ ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਵਜ੍ਹਾ ਸੀਗੀ ਜਿਹੜਾ ਕਿ ਇਹ ਬਹੁਤ ਹੀ ਜ਼ਿਆਦਾ ਰਫ਼ਤਾਰ ਸੀ ਪਾਣੀ ਦੀ, ਕੀ ਵਜ੍ਹਾ, ਕਿਸ ਵਜ੍ਹਾ ਦੇ ਨਾਲ ਇਹ ਬੰਨ੍ਹ ਟੁੱਟਿਆ?
ਮੋਰੇ ਗਾਂ ਜਿਹੜੀ ਹੈਗੀ ਆ ਇੱਕ ਫਸ ਗਈ ਪੁਲ ਦੇ ਹੇਠਾਂ, ਉਹਨੂੰ ਪਿੱਛੋਂ ਰੁੜ ਕੇ ਆਈ ਹੈਗੀ ਆ। ਉਹਨੂੰ ਕੱਢਦਿਆਂ ਕੱਢਦਿਆਂ ਜਿਹੜਾ ਇੱਥੇ ਪਾਣੀ ਦਾ ਜਿਹੜਾ ਲੈਵਲ ਆ ਉਹ ਉੱਪਰ ਮੇਨਟੇਨ ਹੋ ਗਿਆ ਸੀਗਾ ਕਾਫੀ, ਤੇ ਓਵਰਫਲੋ ਹੋ ਕੇ ਆਹ ਪਾਸਾ ਜਿਹੜਾ ਹੈਗਾ ਉਹ ਮਿੱਟੀ ਖੁਰਨ ਕਰਕੇ ਜਿਹੜਾ ਸਲੈਬ ਟੁੱਟਿਆ।
ਸੋ ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਇਹ?
ਇਹ ਸਵੇਰੇ 5:30 ਵਜੇ ਤੋਂ ਲੈ ਕੇ ਜਿਹੜਾ ਹੈਗਾ ਡਾਫ ਮੇਨਟੇਨ ਸੀਗੀ ਤੇ ਕੋਸ਼ਿਸ਼ਾਂ ਜਾਰੀ ਸੀਗੀਆਂ, ਤੇ ਤਕਰੀਬਨ 6:30 6:45 ਵਜੇ ਇਹ ਜਿਹੜੀ ਸਲੈਬ।
ਸਰ, ਪਿਛਲੇ ਸਾਲ ਵੀ ਵੇਖਿਆ ਗਿਆ ਕਿ ਪਿਛਲੇ ਸਾਲ ਦੇ ਵਿੱਚ ਵੀ ਪਿੱਛੇ ਜੇ ਨੂਰਮਹਿਲ ਨੇੜੇ ਦੇ ਪਿੰਡਾਂ ਦੀ ਗੱਲ ਕਰੀਏ, ਉੱਥੋਂ ਵੀ ਇੱਕ ਦੋ ਜਗ੍ਹਾ ਤੋਂ ਬੰਨ੍ਹ ਟੁੱਟ ਗਏ ਸਨ। ਇਹ ਕੀ ਕਾਰਨ ਮੰਨਦੇ ਹੋ? ਇਹ ਜਿਹੜਾ ਇਹਦਾ ਰਾਅ ਮਟੀਰੀਅਲ ਦੇ ਵਿੱਚ ਕੋਈ ਕਮੀ ਪੇਸ਼ੀ ਹੈ ਜਾਂ ਕੋਈ ਤਕਨੀਕੀ ਕੋਈ ਪ੍ਰੋਬਲਮ ਇਹਦੇ ਵਿੱਚ ਰਹੀ ਹੈ?
ਜਿਹੜੇ ਪਿਛਲੇ ਸਾਲ ਇਹ ਤੁਹਾਡੇ ਜਿਹੜੇ ਇੱਥੇ ਨਹਿਰਾਂ ਟੁੱਟੀਆਂ।
ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਮਹੇੜੂ ਤਹਿਸੀਲ ਨਕੋਦਰ, ਡਿਸਟ੍ਰਿਕਟ ਜਲੰਧਰ ਦੇ ਵਿੱਚ ਆਉਂਦਾ ਹੈ ਜੀ। ਇੱਥੇ ਅੱਜ ਸਵੇਰੇ ਇੱਕ ਹਾਦਸਾ ਪੇਸ਼ ਆਇਆ। ਇੱਕ ਬਹੁਤ ਹੀ ਅੱਛੀ ਔਰ ਚੰਗੀ ਰਫ਼ਤਾਰ ਦੇ ਵਿੱਚ ਜਿਹੜੀ ਨਹਿਰ ਚੱਲ ਰਹੀ ਸੀ, ਅਚਾਨਕ ਉਹ ਟੁੱਟ ਗਈ ਔਰ ਪਿੰਡ ਦੇ ਮੋਹਤਬਰ ਸਰਪੰਚ ਸਾਹਿਬ ਸਾਡੇ ਨਾਲ ਨੇ, ਇਹਨਾਂ ਤੋਂ ਪੁੱਛਦੇ ਹਾਂ ਕਿ ਅਸਲ 'ਚ ਕੀ ਹੈ ਇਹਦੀ ਸੱਚਾਈ ਪੂਰੀ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵੇਰੇ ਪਾਣੀ ਤਾਂ ਜਿੱਦਾਂ ਬੜਾ ਠੀਕ ਚੱਲ ਰਿਹਾ ਸੀਗਾ, ਪਰ ਇੱਕ ਨਾ ਮੂਹਰੇ ਗਾਂ ਡਿੱਗ ਪਈ ਵਿੱਚ ਨਹਿਰ ਦੇ। ਕਈ ਵਾਰ ਲੋਕ ਦੇਖਦੇ ਨੇਗੇ, ਕਿਸਾਨ ਭਰਾ ਵੀ ਜਿੱਦਾਂ ਉੱਪਰ ਲਾਹ ਜਾਂਦੇ ਕਈ ਵਾਰੀ ਜਦੋਂ ਫਸਲ ਨੁਕਸਾਨ ਕਰਦੇ ਆ, ਤੇ ਉਹ ਗਾਂ ਵਿੱਚ ਡਿੱਗਣ ਦੇ ਕਾਰਨ ਇੱਕ BSNL ਦਾ ਪੈਪ ਲੰਘਦਾ ਪੁਲ ਦੇ ਥੱਲਿਓਂ ਦੀ, ਉਹਦਾ ਕਰਕੇ ਡਾਫ ਲੱਗ ਗਈ। ਉਸ ਕਰਕੇ ਸਮੱਸਿਆ ਆਈ ਆ, ਨਹੀਂ ਤਾਂ ਵੈਸੇ ਕੋਈ ਸਮੱਸਿਆ ਨਹੀਂ, ਕਿਉਂਕਿ ਪਾਣੀ ਤਾਂ ਵੈਸੇ ਹੀ ਬੜੀ ਲੋੜ ਆ ਹੁਣ, ਕਿਉਂਕਿ ਪਾਣੀ ਤਾਂ ਅਸੀਂ ਆਪ ਛੱਪੜਾਂ ਦੇ ਵਿੱਚ ਖਾਲੀ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹ ਟਰੀਟਮੈਂਟ ਪਲਾਂਟ ਜਿਹੜਾ ਉੱਥੇ ਬਣੇ, ਥੱਲੇ ਵਾਲਾ ਉਤਪਾਦਨ ਪਾਣੀ ਦਾ ਵਧੇ। ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ ਆ ਸਾਡੀ, SDO ਸਾਹਿਬ ਨਾਲ ਵੀ ਹੁਣ ਗੱਲ ਹੋਈ ਆ ਵੀ ਤੁਹਾਨੂੰ ਜੇ ਮੋਗੇ ਦੀ ਲੋੜ ਆ ਤਾਂ ਅਸੀਂ ਤੁਹਾਨੂੰ ਛੱਪੜ ਵਾਸਤੇ ਮੋਗਾ ਦੇਵਾਂਗੇ, ਵੀ ਜਿਹੜਾ ਪਾਣੀ ਜਿਹੜਾ ਥੱਲੇ ਵਾਲਾ ਉਤਪਾਦਨ ਘਟਦਾ ਜਾਂਦਾ ਦਿਨੋਂ ਦਿਨ, ਵੀ ਇਹ ਵਧੇ।
ਮਤਲਬ ਇਸ ਹਾਦਸੇ ਦੇ ਨਾਲ ਕੋਈ ਬਹੁਤਾ ਨੁਕਸਾਨ ਤੇ ਨਹੀਂ ਹੋਇਆ? ਜੇ ਆਪਾਂ ਗੱਲ ਕਰੀਏ ਕਿ ਖੇਤਾਂ ਦੇ ਵਿੱਚ ਪਾਣੀ ਜਾ ਰਿਹਾ ਸੀ, ਉਹਦੇ ਨਾਲ ਕੋਈ ਬਹੁਤਾ ਵੱਡਾ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ, ਪਰ ਅਸੀਂ ਸਮੇਂ ਸਿਰ ਕਾਬੂ ਕਰ ਲਿਆ, ਕਿਉਂਕਿ ਐਕਸੀਅਨ ਸਾਹਿਬ ਵੀ ਟਾਈਮ ਸਿਰ ਆ ਗਏ, ਐਸਡੀਓ ਸਾਹਿਬ ਵੀ, ਜੇਈ ਸਾਹਿਬ, ਜਿੰਨੇ ਇਹਨਾਂ ਦੇ ਸਾਰੇ ਮੁਲਾਜ਼ਮ ਸਮੇਂ ਸਿਰ ਇੱਥੇ ਆਏ ਹੋਏ ਸੀਗੇ ਤੇ ਨਾਲ ਹੀ ਅਸੀਂ ਇਸ ਚੀਜ਼ ਨੂੰ ਕਾਬੂ ਕਰ ਲਿਆ।
ਠੀਕ ਹੈ, ਧੰਨਵਾਦ ਤੁਹਾਡਾ। ਔਰ ਹੁਣ ਸਾਡੇ ਨਾਲ ਮੌਜੂਦ ਨੇ ਐਸਡੀਓ ਸਾਹਿਬ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਇਹ ਤੁਸੀਂ ਮੌਕੇ ਤੇ ਟਾਈਮ ਤੇ ਪਹੁੰਚ ਗਏ, ਹਾਦਸਾ ਸਵੇਰੇ ਪੇਸ਼ ਆਇਆ, ਕੀ ਕਹਿਣਾ ਇਹਦੇ ਬਾਰੇ?
ਬਸ ਜੀ, ਗਾਂ ਨਹਿਰ ਦੇ ਵਿੱਚ ਫਸਣ ਦੇ ਕਰਕੇ ਅੱਗੇ ਪਾਈਪ ਸੀਗੀ, ਉਹਨਾਂ ਡਾਫ ਲੱਗ ਗਈ। ਡਾਫ ਦੇ ਕਰਕੇ ਪਾਣੀ ਦਾ ਪ੍ਰੈਸ਼ਰ ਵਧਿਆ, ਪਾਣੀ ਦਾ ਲੈਵਲ ਰੇਜ਼ ਹੋਣ ਕਰਕੇ, ਖਾਰ ਲੱਗਣ ਕਰਕੇ ਬਰੀਚ ਹੋ ਗਈ ਸਾਡੀ ਨਹਿਰ।
ਜਿਵੇਂ ਕਿ ਐਕਸੀਅਨ ਸਾਹਿਬ ਉਹਨਾਂ ਨੇ ਦੱਸਿਆ ਕਿ ਥੋੜਾ ਕਿਸਾਨਾਂ ਵਿੱਚ ਔਰ ਸਾਡੇ ਲੋਕਾਂ ਵਿੱਚ ਵੀ ਅਵੇਅਰਨੈਸ ਚਾਹੀਦੀ ਹੈ, ਕਿਉਂਕਿ ਇਹਦੇ ਵਿੱਚ ਬਹੁਤ ਸਾਰਾ ਕਚਰਾ ਸੁੱਟਿਆ ਜਾਂਦਾ ਹੈ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਸੱਚਾਈ ਹੈ ਜੀ, ਕਚਰਾ ਸੁੱਟਿਆ ਜਾਂਦਾ ਉਹਦੇ ਕਰਕੇ। ਬੇਸਿਕਲੀ ਨਹਿਰਾਂ ਸਾਡੀਆਂ ਬਣਾਈਆਂ ਗਈਆਂ ਨੇ ਖੇਤਾਂ ਨੂੰ ਫੀਡ ਕਰਨ ਦੇ ਲਈ, ਵੱਧ ਤੋਂ ਵੱਧ ਸਾਡਾ ਪਾਣੀ ਯੂਜ਼ ਕਰਨ ਲਈ। ਦੁਆਬੇ 'ਚ ਅਕਸਰ ਇਹ ਦੇਖਣ ਵਿੱਚ ਆਉਂਦਾ ਕਿ ਪਾਣੀ ਨੂੰ ਅਸੀਂ ਨਹਿਰੀ ਪਾਣੀ ਦੀ ਵਰਤੋਂ ਘੱਟ ਕਰਦੇ ਹਾਂ ਐਜ਼ ਕੰਪੇਅਰ ਟੂ ਟਿਊਬਵੈੱਲ। ਉਹ ਜੋ ਵੀ ਗੰਦ ਹੈ, ਜੋ ਕੂੜਾ ਕਰਕਟ ਅਸੀਂ ਨਹਿਰ ਸੁੱਟ ਦਿੰਦੇ ਹਾਂ, ਉਹ ਅੱਗੇ ਜਾ ਕੇ ਸਾਡੇ ਡਾਫ ਦਾ ਕਾਰਨ ਬਣਦਾ। ਉਹਦੇ ਕਰਕੇ ਸਾਡੀ ਨਹਿਰਾਂ ਵਿੱਚ ਬਰੀਚ ਆਉਣ ਦਾ ਕਾਰਨ ਬਣਦਾ।
ਸਰ, ਜੇਕਰ ਗੱਲ ਕਰੀਏ ਕਿ ਸੂਬੇ ਦੇ ਵਿੱਚ ਬਹੁਤ ਹੀ ਅੱਛਾ ਇਹ ਪੱਕੀਆਂ ਨਹਿਰਾਂ ਦਾ ਜਾਲ ਵਿਛਾਇਆ ਗਿਆ, ਔਰ ਜੇਕਰ ਗੱਲ ਕਰੀਏ ਉਹ ਜਿਹੜਾ ਪੈਸਾ ਸਾਰਾ ਲੋਕਾਂ ਦੇ ਟੈਕਸ ਦਾ ਪੈਸਾ, ਲੋਕਾਂ ਦਾ ਹੀ ਪੈਸਾ ਸਰਕਾਰੀ ਖਜ਼ਾਨੇ ਵਿੱਚ ਜਾਂਦਾ ਹੈ ਔਰ ਲੋਕਾਂ ਦੇ ਪੈਸੇ ਨਾਲ ਇਹ ਸਾਰਾ ਵਿਕਾਸ ਹੋਇਆ। ਔਰ ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਜਾਂ ਕੋਈ ਤਕਨੀਕੀ ਗੜਬੜ ਤੇ ਨਹੀਂ ਹੋਈ? ਤੁਹਾਨੂੰ ਕੀ ਲੱਗਦਾ?
ਨਹੀਂ ਨਹੀਂ, ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਨਹੀਂ ਗੱਲ ਹੈਗੀ ਜੀ। ਜਦੋਂ ਇੱਕ ਨਹਿਰ ਹੈ ਜਿਹਦੀ ਕਪੈਸਿਟੀ ਹੈ, ਠੀਕ ਹੈ ਜੀ, ਉਹਦੀ ਕਪੈਸਿਟੀ ਉਦੋਂ ਰੇਜ਼ ਕਰੇਗੀ ਜਦੋਂ ਉਹਦੀ ਡਾਫ ਲੱਗੇਗੀ। ਉਹਦੀ ਡਾਫ ਲੱਗਣ ਦੇ ਕਰਕੇ ਪਾਣੀ ਰੇਜ਼ ਕੀਤਾ, ਉਹਦੀ ਨਿਕਾਸੀ ਨਹੀਂ ਹੋਈ ਅਤੇ ਉੱਥੋਂ ਨਹਿਰ ਬਰੀਚ ਹੋਈ। ਬੇਸਿਕਲੀ ਇਸ ਤੋਂ ਇਲਾਵਾ ਹੋਰ ਕੋਈ ਕਾਰਨ ਨਹੀਂ ਨਹਿਰ ਟੁੱਟਣ ਦਾ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਸੋ ਇਹ ਸਨ ਐਸਡੀਓ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਇੱਕ ਅੱਗੇ ਜਾ ਕੇ ਪੁਲੀ ਦੇ ਨੇੜੇ ਇੱਕ ਗਾਂ ਫਸ ਗਈ ਸੀ, ਜਿਹਦੀ ਵਜ੍ਹਾ ਨਾਲ ਉਹ ਨਹਿਰ ਭਰਨ ਦੇ ਨਾਲ ਓਵਰਫਲੋ ਹੋ ਗਈ। ਓਵਰਫਲੋ ਹੋਣ ਦੇ ਨਾਲ ਜਿਹੜਾ ਤੁਹਾਨੂੰ ਪਤਾ ਹੈ ਕਿ ਪਾਣੀ ਵਾਧੂ ਜਿਹੜਾ ਬਾਹਰ ਜਾਏਗਾ, ਬਾਹਰ ਜਾਣ ਦੇ ਨਾਲ ਜਿਹੜਾ ਸਾਈਡਾਂ ਤੇ ਮਿੱਟੀ ਸੀ ਉਹ ਖੁਰਨ ਦੇ ਨਾਲ ਇਹ ਹਾਦਸਾ ਪੇਸ਼ ਆਇਆ। ਹਾਂਜੀ, ਸਾਡੇ ਦਰਮਿਆਨ ਹੁਣ ਇਸੇ ਪਿੰਡ ਦੇ ਇੱਕ ਹੋਰ ਵੀਰ ਮੌਜੂਦ ਨੇ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ, ਇਹ ਹਾਦਸਾ ਪੇਸ਼ ਆਇਆ, ਨਹਿਰ ਜਿਹੜੀ ਟੁੱਟੀ ਹੈ, ਔਰ ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਇਹਦੇ ਬਾਰੇ ਸਾਡਾ ਤਾਂ ਇਹੀ ਕਹਿਣਾ, ਪ੍ਰਸ਼ਾਸਨ ਭਾਵੇਂ ਇਸ ਟਾਈਮ ਆਪਣੀ ਪਿੱਠ ਥਾਪੜ ਰਿਹਾ। ਜਦੋਂ ਨਰੇਗਾ ਦਾ ਕੰਮ ਇੰਨਾ ਚੱਲਿਆ, ਇੰਨਾ ਸਰਕਾਰ ਦਾ ਪੈਸਾ ਵੇਸਟ ਹੋਇਆ ਵੀ ਉਹਨੂੰ ਸਾਫ਼ ਸਫਾਈ ਇਹਦੇ ਕਰਨ ਵਾਸਤੇ ਵੀ 20 ਤਰੀਕ ਨੂੰ ਝੋਨਾ ਲੱਗਣਾ ਆ, ਠੀਕ ਨੇ। ਉਸ ਤੋਂ ਬਾਅਦ ਇਹਨਾਂ ਨੂੰ ਪਤਾ ਸੀ ਵੀ ਆਲਰੇਡੀ ਵੀ ਨਹਿਰ ਦਾ ਪਾਣੀ ਛੱਡਣਾ ਆ, ਇਹ ਕਿਤੇ ਪਸ਼ੂ ਫਸੇ ਆ, ਕਿਤੇ ਵਿੱਚ ਗੰਦ ਕੂੜਾ ਫਸਿਆ ਆ। ਉਹ ਜਿਹੜਾ ਨਰੇਗਾ ਦਾ ਪੈਸਾ ਆ ਉਹ ਕਿਉਂ ਸਫਾਈ ਕਰਨ ਵਾਸਤੇ ਹੀ ਮਤਲਬ ਯੂਜ ਕੀਤਾ ਗਿਆ ਵੀ ਨਹਿਰ ਨੂੰ ਨਾ ਟੁੱਟਿਆ ਜਾਵੇ, ਠੀਕ ਨੇ। ਇਹ ਹੁਣ
ਤੁਹਾਡੇ ਕਹਿਣ ਤੋਂ ਭਾਵ ਕਿ ਜਿਹੜੀ ਉਹਦੀ ਜ਼ਰੂਰੀ ਦੇਖ ਰੇਖ ਜਿਹੜੀ ਨਰੇਗਾ ਦੇ ਜਿਹੜੇ ਮਜ਼ਦੂਰ ਉਹਨਾਂ ਵੱਲੋਂ ਕਰਵਾਈ ਜਾਣੀ ਸੀ, ਉਹ ਸਮੇਂ ਸਿਰ ਨਹੀਂ ਹੋਈ।
ਉਹ ਸਮੇਂ ਸਿਰ ਹੋਈ ਹੈ, ਪਰ ਉਹ 'ਚ ਬਹੁਤ ਅਣਗਹਿਲੀਆਂ ਰਹਿ ਗਈਆਂ। ਉਹ ਅੰਦਰੋਂ ਕੂੜਾ ਵੱਢ ਕੇ ਵਿੱਚ ਹੀ ਸਿੱਟਿਆ ਗਿਆ ਵਾ, ਅਸੀਂ ਆਪ ਦੇਖਦੇ ਰਹੇ 2-3 ਦਿਨ ਵੀ ਮੈਂ ਪਹਿਲਾਂ ਇੱਥੇ ਲੰਘਿਆ ਪਾਣੀ ਆਉਣ ਤੋਂ ਪਹਿਲਾਂ, ਉਹ ਵਿੱਚ ਹੀ ਪਿਆ ਸੀ। ਉਹ ਜਦੋਂ ਪਾਣੀ ਉੱਧਰੋਂ ਛੱਡਿਆ ਗਿਆ, ਉਹ ਉੱਥੇ ਫਸ ਗਿਆ ਜਾ ਕੇ। ਇੱਕ ਕਹਿੰਦੇ ਗਾਂ ਵਿੱਚ ਮਤਲਬ ਮਰ ਕੇ ਉਹ ਡਿੱਗ ਪਈ ਆ। ਚਲੋ ਉਹ ਵੀ ਅਸੀਂ ਕਹਿੰਦੇ ਵੀ ਉਹ ਰਾਤ ਵੀ ਡਿੱਗ ਸਕਦੀ ਆ, ਪਰਸੋਂ ਵੀ ਡਿੱਗੀ ਹੋਊਗੀ ਨਾ, ਨਹੀਂ ਦੇਖਿਆ।
ਮਤਲਬ ਇਹ ਪ੍ਰਸ਼ਾਸਨ ਦੀ ਵੀ ਢਿੱਲ ਆ। ਹੁਣ ਆਪ ਹੀ ਕਹੀ ਜਾਂਦੇ ਆ ਵੀ ਮਤਲਬ ਪਾਣੀ ਇੰਨਾ ਚਾਹੀਦਾ ਸਾਨੂੰ, ਬਾਕੀ ਜੇ ਮਾੜਾ ਮੋਟਾ ਮਟੀਰੀਅਲ 'ਚ ਵੀ ਹੈਗਾ ਆ ਫਰਕ।
ਕੀ ਨਾਂ ਤੁਹਾਡਾ ਵੀਰ ਜੀ, ਕੀ ਨਾਂ ਹੈ?
ਸੁਖਵਿੰਦਰ ਸਿੰਘ, ਮੈਂਬਰ ਪੰਚਾਇਤ।
ਸੋ ਇਹ ਸਨ ਇਸੇ ਪਿੰਡ ਦੇ ਜੋ ਪਹਿਲੇ ਪੰਚਾਇਤ ਮੈਂਬਰ ਰਹਿ ਚੁੱਕੇ ਨੇ, ਇਹਨਾਂ ਨੇ ਆਪਣੇ ਚੰਗੇ ਵਿਚਾਰ ਦਿੱਤੇ। ਔਰ ਸਾਡੇ ਨਾਲ ਇੱਕ ਹੋਰ ਸਤਿਕਾਰਯੋਗ ਅੰਕਲ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ, ਕੀ ਕਹਿਣਾ ਇਹਦੇ ਬਾਰੇ?
ਕਹਿਣਾ ਕੀ ਹੈ, ਇਹਦੇ ਮਟੀਰੀਅਲ ਦੇ ਵਿੱਚ ਬਹੁਤ ਕਮੀ ਆ। ਮਟੀਰੀਅਲ ਜਿਹੜਾ ਮੈਂ ਤਾਂ ਆਪਦੇ ਅੱਖੀਂ ਇੱਥੇ ਦੇਖਦਾ ਰਿਹਾ ਆ, ਇੱਕ ਗੱਡੀ ਦੇ ਨਾਲ ਇੱਥੇ 50 50, 700, 100 100 ਫੁੱਟ ਕਰਦੇ ਰਹੇ ਆ ਤੇ ਥੱਲੇ ਜ਼ੀਰੋ ਲੈਵਲ ਤੇ ਵੱਧ ਤੋਂ ਵੱਧ ਪੌਣੀ ਇੰਚੀ ਮਾਲ ਪਾ ਕੇ ਤੇ ਸਾਈਡਾਂ ਨੂੰ ਲੈ ਜਾਣਾ 1 ਇੰਚੀ ਤੋਂ ਉੱਤੇ ਆ ਕੇ 2.5 3 ਇੰਚੀ ਸ਼ੋਅ ਕਰ ਦੇਣਾ ਕਾਲਰ ਮੋੜ ਕੇ। ਤੇ ਅਸੀਂ ਵੀ ਆਪ ਦੇਖਦਾ ਰਿਹਾ ਮੈਂ ਤਾਂ।
ਤੇ ਜੇਕਰ ਇਸ ਨਹਿਰਾਂ ਜਿਹੜੀਆਂ ਬਹੁਤ ਹੀ ਜਾਲ ਵੱਡੇ ਪੱਧਰ ਤੇ ਵਿਛਾਇਆ ਗਿਆ ਸੂਬੇ ਦੇ ਵਿੱਚ, ਇਹਦੇ ਵਿੱਚ ਜਿਹੜੀ ਤਕਨੀਕੀ, ਤੁਹਾਡੇ ਕਹਿਣ ਤੋਂ ਭਾਵ ਵੀ ਤਕਨੀਕੀ ਖਾਮੀਆਂ ਵੀ ਨੇ।
ਤਕਨੀਕੀ ਖਾਮੀ, ਇਹਦੇ ਜੁਆਇੰਟ ਜਿਹੜੇ ਜੁਆਇੰਟ ਬਿਲਕੁਲ ਸਹੀ ਨਹੀਂ, ਥੱਲੇ ਕੋਈ ਪੋਲੋਥੀਨ ਨਹੀਂ, ਥੱਲੇ ਕੋਈ ਇਹਨਾਂ ਨੇ ਜਿਹੜੇ ਗਰੂਪ ਭਰੇ ਆ, ਜੁਆਇੰਟ ਭਰੇ ਆ, ਉਹ ਵੀ ਬਰਾਬਰ ਨਹੀਂ ਭਰੇ, ਉਹ ਵੀ ਖਾਲੀ।
ਜੇ ਗੱਲ ਕਰੀਏ ਇਹਦੇ ਵਿੱਚ ਸਟੀਲ ਦੀ ਵੀ ਵਰਤੋਂ ਕੀਤੀ ਗਈ ਜਾਂਦੀ?
ਨਹੀਂ ਕੀਤੀ ਗਈ, ਕੋਈ ਸਟੀਲ ਨਹੀਂ ਕੀਤੀ ਗਈ, ਨਾ ਪੋਲੋਥੀਨ ਕੀਤਾ ਗਿਆ, ਸਿਰਫ ਖਾਲੀ ਬਸ ਉਹਦੇ ਪੱਧਰਾ ਕਰਕੇ ਤੇ ਮਾਲ ਪਾਉਂਦੇ ਰਹੇ ਆ।
ਮਤਲਬ ਕਿ ਕੱਚੀ ਮਿੱਟੀ ਨੂੰ ਪੱਧਰਾ ਕਰਕੇ ਉਹਦੇ ਉੱਤੇ ਕੰਕਰੀਟ ਵਿਛਾ ਦਿੱਤੀ ਗਈ।
ਸਿਰਫ 1 ਇੰਚੀ ਤੋਂ 1.5 ਇੰਚੀ, ਪੌਣੀ ਇੰਚੀ, ਉੱਪਰੋਂ ਕਾਲਰ ਜਿਹੜੀ ਆ ਉਹ 2.5 3 ਇੰਚੀ ਸ਼ੋਅ ਕੀਤੀ ਆ।
ਸੋ ਧੰਨਵਾਦ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਸੋ ਇਹ ਸਨ ਪਿੰਡ ਮਹੇੜੂ ਦੇ ਵੀਰ, ਜਿਨ੍ਹਾਂ ਦੱਸਿਆ ਕਿ ਜਿਹੜੀਆਂ ਤਕਨੀਕੀ ਖਾਮੀਆਂ ਵੀ ਇਸ ਨਹਿਰ ਵਿੱਚ ਪਾਈਆਂ ਗਈਆਂ। ਔਰ ਜੇਕਰ ਆਪਾਂ ਗੱਲ ਕਰੀਏ ਇਹਦੀ ਦੇਖ ਰੇਖ ਦੀ, ਨਰੇਗਾ ਵੱਲੋਂ ਇਹਦੀ ਦੇਖ ਰੇਖ ਕਰਨੀ ਜਿਹੜੀ ਸਮੇਂ ਸਿਰ ਬਣਦੀ ਸੀ, ਇਹਦੀ ਸਾਂਭ ਸੰਭਾਲ ਨਹੀਂ ਕੀਤੀ ਗਈ। ਔਰ ਜਿਹੜਾ ਕਚਰਾ ਸਾਈਡਾਂ ਤੋਂ ਨਰੇਗਾ ਵੱਲੋਂ ਇਹਨਾਂ ਦੇ ਮਜ਼ਦੂਰਾਂ ਨੇ ਇਕੱਠਾ ਕੀਤਾ, ਉਹ ਚੁੱਕ ਕੇ ਇਹ ਵੀਰਾਂ ਨੇ ਦੱਸਿਆ ਕਿ ਇਹਦੇ ਵਿੱਚ ਹੀ, ਨਹਿਰ ਦੇ ਵਿੱਚ ਹੀ ਸੁੱਟ ਦਿੱਤਾ ਜਾਂਦਾ ਸੀ, ਜਿਹੜੀ ਕਿ ਇੱਕ ਵੱਡੀ ਲਾਪਰਵਾਹੀ ਹੈ। ਅਗਰ ਇਸ ਤਰ੍ਹਾਂ ਦੇ ਹਾਦਸਿਆਂ ਤੋਂ ਅੱਗੇ ਤੋਂ ਆਪਾਂ ਬਚਣਾ ਹੈਗਾ ਹੈ ਤੇ ਇਹਦੀ ਸਫਾਈ ਵੀ ਜਿਹੜੀ ਮੇਨਟੇਨੈਂਸ ਵੀ ਸਮੇਂ ਸਿਰ ਹੋਣੀ ਚਾਹੀਦੀ ਹੈ। ਸੋ ਤੁਸੀਂ ਵੇਖ ਰਹੇ ਸੀ ਆਵਾਜ਼ ਪੰਜਾਬ ਦੀ, ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਮੈਂ ਰਾਜੇਸ਼ ਕੁਮਾਰ।